ਸਕੂਲ 'ਚ ਬੱਚੇ ਦੇ ਮੈਡਮ ਨੇ ਪਤਾ ਨਹੀਂ ਡੰਡਾ ਮਾਰਿਆ, ਉਹਦੇ ਛੱਡ ਕੇ ਅੱਖ ਤੇ ਵੱਜ ਗਿਆ ਉਹਦੀ। 11 ਵਜੇ ਦੇ ਉਹਨੂੰ ਲੈ ਕੇ ਗਏ, ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਉਹਨੂੰ ਲੈ ਕੇ ਨਹੀਂ ਆਏ। 6 ਸਾਲ ਦਾ ਬੱਚਾ ਮੇਰਾ ਬੇਟਾ ਹੈ।
ਤੇ ਉੱਤੇ ਸਾਨੂੰ ਕਿਸੇ ਨੂੰ ਨਹੀਂ ਫੋਨ ਕੀਤਾ, ਮੇਰੀ ਕੁੜੀ ਨੂੰ ਵੀ ਘਰੇ ਭੇਜਤਾ ਇਹਨਾਂ ਨੇ। ਜਾਂ ਫਿਰ ਮੇਰੀ ਕੁੜੀ ਨੇ ਦੱਸਿਆ ਸਾਨੂੰ ਕਿ ਮੰਮਾ ਬਈ ਭਾਈ ਕੇ ਚੋਟ ਲੱਗੀ ਹੈ।
ये प्रिंसिपल ने डंडा मारा मेरे पोते, जान के मारा उनने।
ਸਰ ਜੀ, ਕੋਈ ਨਹੀਂ ਫੋਨ ਚੱਕ ਰਿਹਾ ਇਹਨਾਂ ਦਾ, ਆਪ ਦਾ, ਮੈਡਮ ਦਾ, ਟੀਚਰ ਦਾ, ਕੋਈ ਵੀ ਨਹੀਂ ਫੋਨ ਚੱਕ ਰਿਹਾ ਜਿਹੜਾ ਉਹਨਾਂ ਨੂੰ ਲੈ ਕੇ ਗਿਆ।
Jan Hetaishi, TRP नहीं भरोसा आपका।
ਭਾਜੀ, ਮੇਰਾ 6 ਸਾਲ ਦਾ ਬੇਟਾ, ਉਹਦੇ ਨਾ ਸਿਰ 'ਚ ਡੰਡਾ ਮਾਰਿਆ ਅੱਖ ਤੇ ਮੈਡਮ ਨੇ। ਉੱਤੋਂ ਦੀ 11 ਵਜੇ ਦੇ ਉਹਨੂੰ ਲੈ ਕੇ ਗਏ, ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਉਹਨੂੰ ਲੈ ਕੇ ਨਹੀਂ ਆਏ। ਸਾਨੂੰ ਕੋਈ ਨਹੀਂ ਦੱਸ ਰਿਹਾ ਸਰ ਜੀ ਕਿੱਥੇ ਲੈ ਕੇ ਗਏ, ਕਿੱਦਾਂ ਵਾ ਕਿੱਦਾਂ ਨਹੀਂ। ਬੱਚੇ ਦਾ ਪਤਾ ਨਹੀਂ ਪਰੇਸ਼ਾਨ ਹੈ ਕਿੱਦਾਂ ਵਾ, ਜ਼ਿਆਦਾ ਲੱਗ ਗਈ ਘੱਟ ਲੱਗ ਗਈ, ਦੱਸ ਹੀ ਨਹੀਂ ਰਹੇ ਸਰ ਜੀ।
ਕਿਹੜੀ ਜਗ੍ਹਾ ਦਾ ਮਾਮਲਾ, ਕਿਹੜੇ ਸਕੂਲ ਦਾ ਮਾਮਲਾ?
ਆਹ ਹੈਬੋਵਾਲ ਮਹਾਵੀਰ ਜੈਨ ਕਲੋਨੀ, GRH public school ਆ, ਦੇਖੋ ਸਾਹਮਣੇ ਹੀ ਸਕੂਲ ਹੈਗਾ।
ਕੀ ਗੱਲ ਕੀ ਹੋਈ ਹੈ, ਕੀ ਗੱਲ ਹੋਈ ਹੈ?
ਗੱਲ ਬਸ ਸਕੂਲ 'ਚ ਬੱਚੇ ਦੇ ਮੈਡਮ ਨੇ ਪਤਾ ਨਹੀਂ ਡੰਡਾ ਮਾਰਿਆ, ਉਹਦੇ ਛੱਡ ਕੇ ਅੱਖ ਤੇ ਵੱਜ ਗਿਆ ਉਹਦੀ।
ਕਿੰਨੇ ਸਾਲ ਦਾ ਬੱਚਾ ਹੈ?
6 ਸਾਲ ਦਾ ਬੱਚਾ ਮੇਰਾ ਬੇਟਾ ਹੈ ਉਹ ਸਰ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਰ ਜੀ, ਮੈਨੂੰ ਵੀ ਫੋਨ ਆਇਆ, ਮੈਂ ਵੀ ਆਪਣੀ ਜੌਬ ਤੇ ਸੀ।
ਘਰ ਵਾਲਿਆਂ ਦਾ ਹੀ ਫੋਨ।
ਦੱਸ ਜੌਬ ਤੇ ਸੀ, ਮੈਨੂੰ ਵੀ ਦੱਸਿਆ ਗਿਆ ਸਰ ਜੀ। ਮੈਂ ਹੁਣੀ ਆਇਆ, 3 ਘੰਟੇ ਤੋਂ ਉਹਨਾਂ ਦੇ ਪ੍ਰਿੰਸੀਪਲ ਫੋਨ ਨਹੀਂ ਚੱਕ ਰਹੇ। ਹੁਣ ਦੇਖ ਲਓ 11 ਵਜੇ ਦੀ ਸੱਟ ਲੱਗੀ, ਦੇਖ ਲਓ ਕੀ ਟਾਈਮ ਹੋ ਰਿਹਾ ਵਾ, ਉਹਦੇ ਬਹੁਤ ਜ਼ਿਆਦਾ ਲੱਗ ਚੁੱਕੀ, ਪਤਾ ਨਹੀਂ ਹੁਣ ਕਿੱਥੇ ਹੈ।
ਨਹੀਂ, ਤੁਸੀਂ ਸਕੂਲ ਦੇ ਅੰਦਰ ਗਏ ਸੀ ਮਿਲਣ ਲਈ?
ਸਰ ਜੀ, ਕੋਈ ਨਹੀਂ ਫੋਨ ਚੱਕ ਰਿਹਾ ਇਹਨਾਂ ਦਾ, ਆਪ ਦਾ, ਮੈਡਮ ਦਾ, ਟੀਚਰ ਦਾ, ਕੋਈ ਵੀ ਨਹੀਂ ਫੋਨ ਚੱਕ ਰਿਹਾ ਜਿਹੜਾ ਉਹਨਾਂ ਨੂੰ ਲੈ ਕੇ ਗਿਆ। ਕੋਈ ਅੰਦਰ ਤਾਂ ਹੈਗੇ ਆ, ਪਤਾ ਨਹੀਂ ਹੁਣ ਦੱਸਦੇ ਨਹੀਂ ਕੀ ਆ ਕਿੱਦਾਂ ਵਾ।
ਅੰਦਰ ਹੈਗੇ ਆ ਅੰਦਰ?
ਹਾਂਜੀ ਹਾਂਜੀ।
ਬਸ ਇਹੀ ਬਈ ਮੇਰੇ ਮੁੰਡੇ ਨੂੰ ਇਹਨਾਂ ਨੇ ਸੱਟ ਕਿਉਂ ਮਾਰੀ।
ਕਿਹੜੇ ਸਕੂਲ ਦਾ ਮਾਮਲਾ ਹੈ?
GRH।
ਤੇ ਕੀ ਨਾਮ ਹੈ ਤੁਹਾਡੇ ਬੱਚੇ ਦਾ?
ਦਿਵਿਆਂਸ਼।
ਕਿੰਨੇ ਸਾਲ ਦਾ?
6-7 ਸਾਲ ਦਾ।
ਕੀ ਗੱਲ ਕੀ ਹੋਈ ਸੀ, ਕੀ ਗੱਲ ਹੋਈ?
ਉੱਦਾਂ ਹੀ ਕਹਿੰਦੇ ਸ਼ਰਾਰਤ ਕਰ ਰਹੇ ਸੀ ਵੀ ਮੈਡਮ ਨੇ ਡਰਾਉਣ ਵਾਸਤੇ ਡੰਡਾ ਚੱਕਿਆ ਤੇ ਉਹਦੇ ਗਲਤੀ ਨਾਲ ਲੱਗ ਗਿਆ।
ਕਿੱਥੇ ਲੱਗੇ?
ਅੱਖ 'ਚ ਲੱਗਿਆ। ਤੇ ਉੱਤੇ ਸਾਨੂੰ ਕਿਸੇ ਨੂੰ ਨਹੀਂ ਫੋਨ ਕੀਤਾ, ਮੇਰੀ ਕੁੜੀ ਨੂੰ ਵੀ ਘਰੇ ਭੇਜਤਾ ਇਹਨਾਂ ਨੇ ਕਿ ਬਈ ਜਾ, ਤੇਰੇ ਪੇਟ 'ਚ ਦਰਦ ਹੋ ਰਹੀ, ਤੂੰ ਆਪਣੇ ਘਰੇ ਚਲ ਜਾ। ਫਿਰ ਮੇਰੀ ਕੁੜੀ ਨੇ ਦੱਸਿਆ ਸਾਨੂੰ ਕਿ ਮੰਮਾ ਬਈ ਭਾਈ ਕੇ ਚੋਟ ਲੱਗੀ ਹੈ।
ਕੀ ਦੱਸਿਆ ਕੀ?
3 ਘੰਟੇ।
ਤੁਹਾਡਾ ਬੱਚਾ ਕਿੱਥੇ ਹੈ?
ਸਾਨੂੰ ਪਤਾ ਹੀ ਨਹੀਂ ਕਿੱਥੇ ਆ, ਕਿੱਥੇ ਨਹੀਂ।
ਹੁਣ ਦੇਖ ਲਓ, 11 ਵਜੇ ਦੇ ਲੈ ਕੇ ਗਏ ਹੋਏ, ਹੁਣ ਕਿੰਨਾ ਟਾਈਮ ਹੋਇਆ ਭਾਈ ਦੇਖ ਲਓ।
ਸਕੂਲ ਗਏ ਸੀ? ਸਕੂਲ ਵਾਲੇ?
ਹਾਂਜੀ, ਕਹਿੰਦੇ ਫੋਨ ਹੀ ਨਹੀਂ ਚੱਕ ਰਹੇ, ਫੋਨ ਹੀ ਨਹੀਂ ਚੱਕ ਰਹੇ, ਫੋਨ ਹੀ ਨਹੀਂ।
बच्चे को पता ही नहीं है।
ਕੀ ਪ੍ਰਿੰਸੀਪਲ ਦਾ ਕੀ ਨਾਮ ਹੈ ਜੀ?
ਗੁਰਵਿੰਦਰ ਕੌਰ।
ਹੁਣ ਕੀ ਕਹਿਣਾ ਚਾਹੀਏ, ਕੀ ਮੰਗ
ਅਸੀਂ ਇਹੀ ਮੰਗ ਕਰਦੇ ਵੀ ਸਾਡੇ ਇਹ ਸਕੂਲ ਨੂੰ ਕੋਈ ਇਹਦੀ ਕਾਰਵਾਈ ਹੋਵੇ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ।
ਕਹਿੰਦੇ ਪੁਲਿਸ ਵਾਲੇ ਕੀ ਕਹਿੰਦੇ?
ਉਹ ਵੀ ਕਹਿੰਦੇ ਉਹਨਾਂ ਨੂੰ ਆ ਜਾਣ ਦੋ, ਬੱਚਿਆਂ ਨੂੰ ਦੇਖੂਗੇ ਕਿ ਵੀ ਕਿੰਨੀ ਚੋਟ ਫੇਟ ਲੱਗੀ ਹੈ।
ये प्रिंसिपल ने डंडा मारा मेरे पोते, उसके पोते के मेरे। हाँ जी, वो जान के नहीं, जान जान के मारा उनने। वो तो पीछे के ये हट रहा थे, नु करा एकदम आया, नु करा एकदम डंडा मारा। जान के दस रही है, ये झूठ बोल रही हैंगी। पहले पहले हाथ से मार दिया, पेन मार दिया, चुभो दिया। ਅਸੀਂ पहले बोले नहीं, चलो कोई नहीं। अब डंडा आँख से मारा प्रिंसिपल ने, की मतलब है उसका मारने का? इसे मैंने तो वो करवाना, जान का डंडा मारवाना इसे।
ਹਾਂਜੀ, ਮੈਂ ਨਗਮਾ ਕੌਸ਼ਲ, ਇਹਦਾ ਨਾਮ ਹੈ ਕਾਜਲ। ਇਹ ਮੇਰੇ ਕੋਲ ਐਜ਼ ਅ ਹੈਲਪਰ ਕੰਮ ਕਰਦੀ ਹੈ ਤੇ ਇਹਨੂੰ 11:30 ਦੇ ਆਸ-ਪਾਸ ਕਾਲ ਆਇਆ ਕਿ ਤੁਹਾਡੇ ਬੇਟੇ ਦੇ ਸੱਟ ਲੱਗ ਗਈ ਹੈ ਔਰ ਇਹ ਕੁਝ ਨਹੀਂ ਪਤਾ ਸੀ ਕਿ ਸੱਟ ਕੀ ਲੱਗੀ ਹੈ। ਜਦੋਂ ਇਹ ਸਕੂਲ ਆਈ, 12 ਕੁ ਵਜੇ ਤੱਕ ਇਹ ਪਹੁੰਚੀ, ਕਿਉਂਕਿ ਇਹ ਵੀ ਵਰਕਿੰਗ ਹੈ। 12 ਵਜੇ ਪਹੁੰਚੀ ਤੇ ਆ ਕੇ ਇਹਨੇ ਮੈਨੂੰ ਕਾਲ ਕੀਤਾ ਕਿ ਇਹ ਬਹੁਤ ਰੋ ਰਹੀ ਸੀ ਕਿ ਮੈਮ, ਇਹਦੀ ਬੇਟੀ ਨੇ ਹੀ ਦੱਸਿਆ ਕਿ ਮੈਡਮ ਨੇ ਇਹਦੇ ਅੱਖ 'ਚ ਡੰਡਾ ਮਾਰਤਾ। ਦੇਖੋ, ਇਹ ਸਕੂਲ ਨੂੰ ਬੱਚੇ ਪੜ੍ਹਾਉਣ ਦਾ ਜੋ ਨਾ ਇੱਕ ਤਰੀਕਾ ਹੋਣਾ ਚਾਹੀਦਾ। ਅਗਰ ਬੱਚੇ ਨੂੰ ਡਾਂਟਣਾ ਵੀ ਹੈ, ਆਪਾਂ ਇੱਕ ਸੈਂਸ ਹੋਣੀ ਚਾਹੀਦੀ ਹੈ ਐਡਮਿਨਸ ਨੂੰ ਵੀ ਕਿ ਬੱਚੇ ਨੂੰ ਸਮਝਾਉਣਾ ਕਿਸ ਤਰ੍ਹਾਂ। ਮਾਰਨਾ ਕੁੱਟਣਾ ਅਲਾਊਡ ਨਹੀਂ ਹੈ। ਔਰ ਉਹ ਬੱਚਾ ਸੈਕਿੰਡ ਕਲਾਸ ਦਾ ਬੱਚਾ ਹੈ, ਕੋਈ ਉਹ ਜਾਨਵਰ ਨਹੀਂ ਹੈ ਕਿ ਉਹਨੂੰ ਤੁਸੀਂ ਡੰਡੇ ਨਾਲ ਮਾਰੋਗੇ। ਇਹ ਬਹੁਤ ਜ਼ਿਆਦਾ ਇਨਜਸਟਿਸ ਹੈ ਜਿਹੜਾ ਸਕੂਲ ਦੇ ਡਿਪਾਰਟਮੈਂਟ ਹੋਏ, and moreover they didn't inform the parents ਕਿ ਹਾਂ, ਉਹ ਕਿੱਥੇ ਲੈ ਕੇ ਜਾ ਰਿਹਾ, ਉਹਨੂੰ ਕੀ ਟ੍ਰੀਟਮੈਂਟ ਕਰਾ ਰਿਹਾ। ਹੁਣ ਤੁਸੀਂ ਦੇਖੋ, ਇਹ 2 ਵੱਜ ਗਏ, ਹਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਕਿ ਬੱਚਾ ਹੈ ਕਿੱਥੇ ਔਰ ਉਹਦੇ ਸੱਟ ਕਿੰਨੀ ਕੁ ਲੱਗੀ ਹੈ। ਮੰਨ ਲਓ ਬੱਚੇ ਦੀ ਆਈ ਸਾਈਟ 'ਚ ਪ੍ਰੋਬਲਮ ਆ ਗਈ ਤਾਂ ਕੌਣ ਰਿਸਪੌਂਸੀਬਲ ਹੈ? ਇਹ ਜਿਹੜੀਆਂ ਚੀਜ਼ਾਂ ਨਾ, ਐਜੂਕੇਸ਼ਨ ਸਿਸਟਮ ਥੋੜਾ ਇਹ ਚੀਜ਼ਾਂ ਲਈ ਥੋੜਾ ਸਖਤ ਹੋਣਾ ਚਾਹੀਦਾ ਤਾਂ ਕਿ ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਏ।
ਕਿਹੜੇ ਸਕੂਲ ਦਾ ਮਾਮਲਾ ਹੈ, ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਭਈਆ ਇੱਧਰ ਜਿਹੜਾ GRH school ਹੈ, ਜਿਹੜਾ ਕਿ ਹੈਬੋਵਾਲ ਜੈਨ ਕਲੋਨੀ ਦੇ ਵਿੱਚ ਹੈ।
ਤੁਸੀਂ ਅੰਦਰ ਮਿਲਣ ਗਏ ਸੀ ਕਿਸੇ ਨੂੰ?
ਅਸੀਂ ਮਿਲੇ ਆ, ਸਕੂਲ ਜਿਹੜਾ ਸਟਾਫ ਸੀ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਕਿ ਕਿੱਥੇ ਲੈ ਕੇ ਗਿਆ। ਹੁਣ I don't know ਕਿ ਉਹ ਝੂਠ ਬੋਲ ਰਹੇ ਸੀ, ਸੱਚ ਬੋਲ ਰਹੇ ਸੀ। ਪ੍ਰਿੰਸੀਪਲ ਨੂੰ ਮੈਂ ਘੱਟੋ ਘੱਟ 20 ਕਾਲਸ ਮੈਂ ਖੁਦ ਪਰਸਨਲੀ ਕੀਤੀਆਂ ਕਿ ਚਲੋ ਮੈਂ ਪੁੱਛਾਂ, ਅਗਰ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਤਾਂ ਅਸੀਂ ਜਾ ਕੇ ਹੈਲਪ ਕਰੀਏ। 2 ਸਾਲ ਜਿਹੜਾ ਸੈਕਿੰਡ ਕਲਾਸ ਦਾ ਬੱਚਾ ਨਾ, ਉਹਨੂੰ ਇੱਕ ਮਦਰ ਦੀ ਜ਼ਰੂਰਤ ਹੁੰਦੀ ਹੈ ਜਦੋਂ ਸੱਟ ਲੱਗਦੀ ਹੈ, ਤਾਂ ਹਜੇ ਤੱਕ ਮਦਰ ਉਹਦੀ ਉਹਦੇ ਕੋਲ ਨਹੀਂ ਹੈ। ਹੁਣ ਰੱਬ ਜਾਣੇ ਉਹਦਾ ਕੀ ਟ੍ਰੀਟਮੈਂਟ ਕਰਾ ਰਹੇ ਆ ਔਰ ਕੀ ਹੈ, ਕੁਝ ਨਹੀਂ ਪਤਾ ਸਾਨੂੰ।
ਕੀ ਕਹਿਣਾ ਕਿ ਹੁਣ ਅੱਗੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੁਸੀਂ?
ਪੁਲਿਸ ਨੂੰ ਅਸੀਂ ਇਨਫੋਰਮ ਕੀਤਾ, ਉਹ ਆਏ ਆ, ਆ ਰਹੇ ਆ ਕੰਪਲੇਂਟ ਪਾਉਣ ਲਈ। Let's see ਹੁਣ ਕੀ ਹੁੰਦਾ। ਬਟ ਇਹ ਹੈ ਕਿ ਸਕੂਲਸ ਵਾਲਿਆਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਬੱਚਿਆਂ ਨੂੰ ਬੱਚਿਆਂ ਦੀ ਤਰ੍ਹਾਂ ਟਰੀਟ ਕਰਨ, ਜਾਨਵਰਾਂ ਦੀ ਤਰ੍ਹਾਂ ਟਰੀਟ ਨਾ ਕਰਨ।
मैं ना अपने लड़के की एडमिशन कराने आई थी स्कूल में।
कौन से स्कूल में?
इसमें जी, तो एडमिशन कराने आई थी, तो मैं एडमिशन करा के बाहर आ रही थी, ये इतनी इतनी सी कुड़िया में रो रही थी। मैंने पूछा, मैंने कहा, बेटा, क्यों रो रही है आप?
कब की बात है ये?
ये 12 बजे की बात है कि हाँ, तो 12 बजे की बात है कि तो वो कहने लगी, मेरे भाई का ना चोट मार दी है। मैं कहा, किन्ने मारी? कह रही, हमें नहीं पता किसने मारी।
उनने मारी प्रिंसिपल।
तो मेरे मुंडे को कह रही है, भाई जानता है इनका घर। मैंने कहा, बेटा, तू उनके घर जाके आ, पता नहीं कितनी चोट मार दी है।
ਸਾਡੇ ਮਹਾਵੀਰ ਜੈਨ ਕਲੋਨੀ GRH school ਹੈ। ਛੋਟਾ ਬੱਚਾ ਕਿਤੇ ਖੇਡ ਰਿਹਾ ਸੀਗਾ, ਉਹ ਕਿਤੇ ਮੈਮ ਪ੍ਰਿੰਸੀਪਲ ਨੇ ਉਹਨੂੰ ਡਾਂਟਿਆ ਤੇ ਉਹ ਬੱਚਾ ਵਿਚਾਰਾ ਫੇਰ ਵੀ ਖੇਡਦਾ ਰਿਹਾ। ਉਹ ਚੁੱਕ ਕੇ ਡੰਡਾ ਉਹਨੇ ਮਾਰਿਆ, ਡੰਡਾ ਉਹਦੀ ਅੱਖ ਦੇ ਉੱਪਰ ਲੱਗ ਗਿਆ ਤੇ 3 ਘੰਟੇ ਅਸੀਂ ਉਹ ਪ੍ਰਿੰਸੀਪਲ ਨੂੰ ਫੋਨ ਕਰਦੇ ਰਹੇ ਵੀ ਹੈ ਕਿੱਥੇ ਸਾਡਾ ਬੱਚਾ, ਸਾਨੂੰ ਦੱਸੋ। 3 ਘੰਟੇ ਉਹਨੇ ਬੰਦੇ ਨੇ ਫੋਨ ਨਹੀਂ ਚੱਕਿਆ। ਅੱਕ ਕੇ ਅਸੀਂ ਕੰਪਲੇਂਟ ਕਰਾਈ ਆ ਹੈਬੋਵਾਲ ਥਾਣੇ। ਫਿਰ ਥਾਣੇ ਵਾਲਿਆਂ ਨੇ ਫੋਨ ਕੀਤਾ ਜਾ ਕੇ ਸਕੂਲ। ਸਕੂਲ ਵਾਲਿਆਂ ਨੇ ਕਿਹਾ ਜੀ ਉਹ DMC ਹੈ, ਐਮਰਜੈਂਸੀ 'ਚ। ਹੁਣ ਐਮਰਜੈਂਸੀ ਤੋਂ ਲੈ ਕੇ ਆਇਆ, ਚਲੋ ਠੀਕ ਹੈ, ਬੱਚਾ ਨੋਰਮਲ ਆ, ਪਰ ਅਸੀਂ ਸੈਟੀਸਫਾਈ ਨਹੀਂ ਆ, ਕਿਉਂਕਿ ਅਸੀਂ ਫਿਰ ਵੀ ਜਾ ਕੇ ਹੁਣ ਸਿਵਲ ਹਸਪਤਾਲ ਜਾਵਾਂਗੇ ਬੱਚੇ ਲੈ ਕੇ, ਉੱਥੇ ਜੋ ਡਾਕਟਰ ਕਹਿਣਗੇ ਫਿਰ ਸੈਟੀਸਫਾਈ ਹੋਵਾਂਗੇ।
ਹੁਣ ਕੀ ਬੱਚੇ ਦੀ ਕੰਡੀਸ਼ਨ ਕੀ ਹੈ?
ਕੰਡੀਸ਼ਨ ਫਿਲਹਾਲ ਨੋਰਮਲ ਹੈ, ਪਰ ਅਸੀਂ ਸੈਟੀਸਫਾਈ ਨਹੀਂ ਹੈ। ਅਸੀਂ ਜਾ ਕੇ ਇਹਦੇ ਮਾਪ ਨੂੰ ਨਾਲ ਜਾ ਕੇ ਸਿਵਲ ਹਸਪਤਾਲ ਜਾਵਾਂਗੇ, ਉੱਥੇ ਸਾਨੂੰ ਜੋ ਡਾਕਟਰ ਕਹਿਣਗੇ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੀ ਤੁਹਾਡਾ ਨਾਮ ਕੀ ਹੈ? ਕੀ ਬੱਚੇ
ਮੇਰਾ ਨਾਮ ਸੰਜੀਵ ਬਿੱਟੂ ਹੈ ਜੀ, ਮੈਂ ਪ੍ਰਧਾਨ ਹਾਂ ਜੈਨ ਕਲੋਨੀ।
ਅੱਛਾ, ਕੀ ਮਤਲਬ ਹੁਣ ਮੁਲਾਜ਼ਮਾਂ ਨੇ ਕੀ ਕਿਹਾ, ਪੁਲਿਸ ਮੁਲਾਜ਼ਮਾਂ ਨੇ?
ਮੁਲਾਜ਼ਮਾਂ ਨੇ ਤਾਂ ਸਾਨੂੰ ਇਹੀ ਕਿਹਾ ਵਾ ਵੀ ਤੁਹਾਡੀ ਸੈਟੀਸਫਾਈ ਹੋਵੇ ਤੇ ਅਸੀਂ ਸੈਟੀਸਫਾਈ ਹਾਂ, ਜੇ ਤੁਸੀਂ ਕਹੋਗੇ ਪਰਚਾ ਦੇਣਾ ਵਾ ਤਾਂ ਅਸੀਂ ਪਰਚਾ ਮਿੰਟ ਲਾਵਾਂਗੇ ਦੇ।
ਤੇ ਸਕੂਲ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਸਕੂਲ ਵਾਲੇ ਕਹਿੰਦੇ ਅਸੀਂ ਸੈਟੀਸਫਾਈ ਹਾਂ ਵੀ ਅਸੀਂ DMC ਜਾ ਕੇ ਜਿਹੜੇ ਕੋਈ ਬੰਦੇ ਕੋਲ ਇਲਾਜ ਕਰਾਇਆ ਡਾਕਟਰ ਕੋਲ, ਤੁਸੀਂ ਜਾ ਕੇ ਉਹਨੂੰ ਪੁੱਛ ਸਕਦੇ ਹੋ, ਨਹੀਂ ਤਾਂ ਜਿੱਥੇ ਹੋਰ ਤੁਹਾਨੂੰ ਕੋਈ ਵਧੀਆ ਡਾਕਟਰ ਲੱਗਦਾ ਵਾ ਉਹਦੇ ਕੋਲ ਜਾਓ, ਜਿੱਦਾਂ ਉਹ ਕਹਿਣਗੇ ਅਸੀਂ ਪੈਸੇ ਲਾਉਣ ਨੂੰ ਤਿਆਰ ਆ।
ਤੇ ਲੱਗਿਆ ਕਿੱਦਾਂ, ਲੱਗਿਆ ਕਿੱਦਾਂ, ਦੱਸਿਆ?
ਸੋਟੀ ਵੱਜੀ।
ਪ੍ਰਿੰਸੀਪਲ ਨੇ ਮਾਰਿਆ।
ਸੋਟੀ ਵੱਜੀ।
ਮਾਰਿਆ ਜੀ ਗੁੱਸੇ ਦੇ ਵਿੱਚ।
ਕੀ ਬੱਚਾ ਸ਼ਰਾਰਤ ਕਰ ਰਿਹਾ ਸੀ, ਕਿੱਦਾਂ ਲੱਗੀ?
ਬੱਚਾ ਬੈਠਾ ਸੀਗਾ, ਜਾਣੀ ਕਿ ਬਾਹਰ ਜਾਣ ਲੱਗਾ ਵਾ, ਡੰਡਾ ਮਾਰਤਾ।
ਟੀਚਰ ਨੇ?
ਹਾਂ, ਛੜਮਾ ਡੰਡਾ ਮਾਰਤਾ, ਉਹਦੇ ਅੱਖ ਦੇ ਉੱਪਰ ਲੱਗ ਗਿਆ।
ਪ੍ਰਿੰਸੀਪਲ ਨੇ ਖੁਦ ਹੀ।
ਤੁਹਾਨੂੰ ਲੱਗਦਾ ਕਿ ਇੱਦਾਂ ਦਾ ਮਤਲਬ ਸਕੂਲ ਤੁਸੀਂ ਆਪਣੇ ਭਰੋਸੇ ਨਾਲ ਬੱਚਿਆਂ ਨੂੰ ਸਕੂਲ ਭੇਜਦੇ ਹੋ ਤੇ ਟੀਚਰ ਇੱਦਾਂ?
ਨਹੀਂ, ਸਕੂਲ 'ਚ ਅੱਗੇ ਵੀ ਕੰਪਲੇਂਟਾਂ ਆਉਂਦੀਆਂ ਰਹੀਆਂ ਸੀ, ਆਪਾਂ ਹੱਲ ਮਸਲਾ ਕਰਾਉਂਦੇ ਹਾਂ, ਪਰ ਇਹ ਸਕੂਲ ਨੇ ਹੁਣ ਜ਼ਿਆਦਾ ਹੀ ਥੋੜ੍ਹੇ ਜਿਹਾ ਅੱਤ ਕਰਤੀ ਹੈ, ਕਿਉਂਕਿ ਹਰੇਕ ਬੱਚੇ ਦੀ ਮਾਂ ਬਾਪ ਤੇ ਕਹਿ ਰਹੇ ਆ ਵੀ ਇਹ ਥੱਪੜ ਮਾਰਦੇ ਆ, ਡਾਂਗ ਮਾਰਦੇ ਆ। ਪਰ ਹੁਣ ਸਾਨੂੰ ਨਾ ਸਿਸਟਮ 'ਤੇ ਥੋੜ੍ਹਾ ਜਿਹਾ ਨਿਗਰਾਨੀ ਦੇਣੀ ਪੈਣੀ ਹੈ ਸਕੂਲ, ਕਿਉਂਕਿ ਸਕੂਲ ਵੀ ਮੇਰੇ ਮੁਹੱਲੇ ਵਿੱਚ ਹੈ। ਹੁਣ ਥੋੜ੍ਹਾ ਨਿਗਰਾਨੀ ਕਰਾਂਗੇ, ਸਮਝਾਵਾਂਗੇ ਇਹਨਾਂ ਨੂੰ, ਪ੍ਰਿੰਸੀਪਲ ਨੂੰ ਵੀ ਜੇ ਸਕੂਲ ਚਲਾਉਣਾ ਤਾਂ ਬੜੇ ਹਿਸਾਬ ਨਾਲ ਚਲਾਓ, ਨਹੀਂ ਤਾਂ ਸਕੂਲ ਬੰਦ ਕਰ ਦਿਓ।
ਕਿੰਨਾ ਦਾ ਸਕੂਲ, ਕਿੰਨਾ ਦਾ?
ਇਹ ਆਪਣੇ ਚਾਵਲਾ ਜੀ ਹੈਗੇ ਕੋਈ, ਉਹਨਾਂ ਦਾ।
ਵਿਧਾਇਕ ਸਾਹਿਬ ਨੂੰ ਮਿਲੋਗੇ ਇਸ ਬਾਰੇ, ਤੁਸੀਂ ਗੱਲ ਕਰੋਗੇ ਵਿਧਾਇਕ ਸਾਹਿਬ ਨਾਲ?
ਹਾਂ, ਜ਼ਰੂਰ ਮਿਲਾਂਗੇ ਜੀ, ਅਸੀਂ ਆਪਣੇ ਗੋਗੀ ਜੀ ਨੂੰ ਮਿਲਾਂਗੇ ਜੀ ਜ਼ਰੂਰ, ਆਪਣੇ ਪੱਪੀ ਪੈਸ਼ਨ ਨੂੰ ਮਿਲਾਂਗੇ ਇਸ ਮਾਮਲੇ 'ਚ ਅਸੀਂ, ਕਿਉਂਕਿ ਇਹ ਬੱਚਿਆਂ ਦਾ ਮਾਮਲਾ ਵਾ, ਇਹ ਕੋਈ ਉਹ ਤਾਂ ਹੈ ਨਹੀਂ ਵੀ ਕੋਈ ਲੈਣ ਦੇਣਾ ਕੋਈ ਸਿਸਟਮ ਇੱਦਾਂ ਦਾ, ਬੱਚਿਆਂ ਦਾ ਮਾਮਲਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਆ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬੱਚੇ ਨੂੰ ਮਾਰਿਆ ਜਿਹੜਾ ਸਕੂਲ 'ਚ, ਕੀ ਕਹਿਣਾ ਚਾਹੋਗੇ?
ਮੈਂ ਐਸਆਈ ਰਜਿੰਦਰ ਕੁਮਾਰ ਹੈਬੋਵਾਲ। ਠੀਕ ਹੈ ਜੀ, ਬੱਚੇ ਦੇ ਥੋੜ੍ਹੀ ਜਿਹੀ ਅੱਖ ਤੇ ਇੰਜਰੀ ਹੋਈ ਆ, ਅਫਸਰਾਂ ਦੀ ਨੌਲੇਜ ਚ ਲਿਆਤਾ ਆ, ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕੀਤੀ।
ਇਹ ਕਿਹੜੇ ਸਕੂਲ ਦਾ ਮਾਮਲਾ ਹੈ ਜੀ, ਕਿਹੜੀ ਜਗ੍ਹਾ ਦਾ?
ਕਿਹੜਾ ਜੀ ਇਹ ਸਕੂਲ? GND ਆ ਮੈਂ ਸ਼ਾਇਦ, ਜੈਨ ਕਲੋਨੀ ਹੈ ਸਕੂਲ। ਠੀਕ ਹੈ ਜੀ।
ਉਹ ਕਹਿੰਦੇ ਜੀ ਟੀਚਰ ਨੇ ਡੰਡਾ ਮਾਰਿਆ ਅੱਖ ਤੇ, ਤੇ ਪਰਿਵਾਰ ਦਾ ਆਰੋਪ ਹੈ ਜੀ ਬੱਚੇ ਨੂੰ ਦੱਸਿਆ ਹੀ ਨਹੀਂ ਪਰਿਵਾਰ
ਚਲੋ, ਜੋ ਫਰਦਰ ਆਊਗਾ ਆਪਾਂ ਉਹ ਤਾਂ ਵਿਸ਼ਾ ਆ ਆਪਣੇ ਤਫਤੀਸ਼ ਦਾ ਵਿਸ਼ਾ ਆ।
ਬੱਚਾ ਠੀਕ ਹੋ?
ਹਾਂ, ਬੱਚਾ ਠੀਕ।